ਕੀ ਨਾਂ ਤੁਹਾਡਾ?
ਰੋਬਿਨਸਨ ਗੁਪਤਾ ਜੀ।
ਰੋਬਿਨ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਰੋਜ਼ ਐਵਨਿਊ, ਕਪੂਰਥਲਾ।
ਠੀਕ ਹੈ ਜੀ। ਅੱਜ ਤੁਸੀਂ ਆਪਣਾ ਸਿਵਲ ਹਸਪਤਾਲ ਵਿੱਚ ਇਲਾਜ ਕਰਾ ਰਹੇ ਹੋ, ਕੀ ਗੱਲ ਹੈ ਜੀ?
ਸਰ, ਬਸ ਲੜਾਈ ਹੋ ਗਈ ਸੀਗੀ ਨਾਲ ਦੇ ਨਾਲ।
ਅੱਛਾ ਜੀ।
ਸਵੇਰੇ ਮੈਂ ਆਪਣੀ ਸ਼ਾਪ ਓਪਨ ਕਰ ਰਿਹਾ ਸੀਗਾ ਆਪਣੇ ਫਾਦਰ ਸਾਹਿਬ ਨਾਲ। ਨਾਲ ਦੇ ਦੀ ਸ਼ਾਪ ਦੇ ਨਾਲ ਕੂਲਰ ਟੱਚ ਹੋ ਗਿਆ।
ਠੀਕ ਹੈ ਜੀ।
ਠੀਕ ਹੈ ਜੀ, ਉਹ ਇੰਨੀ ਦੇਰ 'ਚ ਬੇਸਬਾਲ ਚੱਕ ਲਿਆਇਆ ਤੇ ਉਹਨੇ ਮੇਰੇ ਮਾਰਨਾ ਸ਼ੁਰੂ ਕਰ ਸਰ, ਮੇਰੀ ਸ਼ਾਪ ਹੈਗੀ ਰਮਨੀਕ ਚੌਂਕ ਤੇ ਇਲੈਕਟ੍ਰੀਕਲ ਦੀ ਸ਼ਾਪ ਆ।
ਤੁਹਾਡੀ ਸ਼ਾਪ ਕਿੱਥੇ ਆ ਤੇ ਕਾਹਦੀ ਆ? ਠੀਕ ਹੈ। ਤੇ ਜਿਹੜਾ ਤੁਹਾਡਾ ਗੁਆਂਢੀ ਹੈ, ਜਿਹਨੇ ਤੁਹਾਡੇ ਤੇ ਹਮਲਾ ਕੀਤਾ ਵਾ, ਉਹ ਕਾਹਦੀ ਸ਼ਾਪ ਕਰਦਾ?
ਸਰ, ਉਹਦੀ ਵੀ ਸੇਮ ਇਲੈਕਟ੍ਰੀਕਲ ਦੀ ਸ਼ਾਪ ਆ ਜੀ।
ਠੀਕ ਹੈ ਜੀ। ਕੀ ਨਾਮ ਕੀ ਹੈ ਉਹਦਾ?
ਸਰ, ਉਹਦਾ ਸੁਖਵਿੰਦਰ ਸਿੰਘ।
ਠੀਕ ਹੈ ਜੀ। ਕਿੱਥੇ ਦਾ ਰਹਿਣ ਵਾਲਾ ਵਾ?
ਸਰ, ਉਹ ਹੈਗਾ ਮੁਹੱਬਤ ਨਗਰ ਦਾ।
ਠੀਕ ਹੈ ਜੀ। ਤੇ ਤੁਹਾਡੇ ਤੇ ਕਾਹਤੋਂ ਹਮਲਾ ਕੀਤਾ ਉਹਨੇ?
ਸਰ, ਬਸ ਕੂਲਰ ਨਾਲ ਕੂਲਰ ਟੱਚ ਹੋ ਗਿਆ ਤੇ ਪੁਰਾਣਾ ਵੀ ਮਤਲਬ ਕਹਿ ਲਓ ਕਿ ਹਾਂ ਵੀ ਪਤਾ ਨਹੀਂ ਉਹਨੂੰ ਕੀ ਚੜਿਆ ਕੀ ਨਹੀਂ।
ਤੁਹਾਡੀ ਵੈਸੇ ਬਣਦੀ ਸੀ ਆਪਸ ਚ ਉਹਨਾਂ ਨਾਲ?
ਨਹੀਂ।
ਪੁਰਾਣੀ ਰੰਜਿਸ਼ ਹੈ ਤੁਹਾਡੀ ਉਹਦੇ ਨਾਲ?
ਪੁਰਾਣੀ ਹੈਗੀ ਆ, ਬਸ ਬੋਲ ਬੁਲਾਰਾ ਹੁੰਦਾ ਸੀਗਾ ਸਾਡਾ।
ਠੀਕ ਹੈ ਜੀ। ਤੁਹਾਡੇ
ਇਕੱਠੇ ਕੰਮ ਕਰਕੇ ਕੀ ਇਹਨੂੰ ਕੰਪੀਟੀਸ਼ਨ ਕਹਿ ਦਾਂਗੇ?
ਕੰਪੀਟੀਸ਼ਨ ਕਹਿ ਲਓ।
ਮਤਲਬ ਉਹ ਕੰਪੀਟੀਸ਼ਨ ਤੁਸੀਂ ਕਰਕੇ ਤੁਹਾਡੇ ਨਾਲ ਖਾਰ ਰੱਖਣਾ?
ਹਾਂਜੀ।
ਹੁਣ ਤੁਹਾਡੇ ਤੇ ਜਦੋਂ ਹਮਲਾ ਹੋਇਆ ਸੀ, ਕਿੰਨੇ ਕਿੰਨੇ ਕੀਤਾ ਹਮਲਾ?
ਸਰ, ਤਿੰਨ ਚਾਰ ਜਣੇ ਆਏ ਸੀਗੇ।
ਉਹਨਾਂ ਦਾ ਕੀ ਕੀ ਨਾਮ ਆ?
ਸਰ, ਨਾਮ ਉਹਨਾਂ ਦਾ ਮੈਨੂੰ ਪਤਾ ਨਹੀਂ। ਜਦੋਂ ਹਮਲਾ ਹੋਇਆ ਮੈਂ ਬੇਹੋਸ਼ ਹੋ ਗਿਆ ਇੱਕ ਹਿਸਾਬ ਦਾ।
ਤੇ ਮੇਨ ਸੁਖਵਿੰਦਰ ਸਿੰਘ ਸੀਗਾ?
ਹਾਂਜੀ।
ਤੁਹਾਡੇ ਕਿੱਥੇ ਕਿੱਥੇ ਹਮਲਾ ਕੀਤਾ ਉਹਨਾਂ ਨੇ ਸਰੀਰ
ਸਰ, ਮੇਰੇ ਸਿਰ ਤੇ ਦੋ ਜਗ੍ਹਾ ਕੀਤਾ, ਵਿੱਚ ਗੱਭੇ, ਸਾਈਡ ਤੇ, ਬਾਹਾਂ ਤੇ।
ਕੀ ਮਾਰਿਆ ਤੁਹਾਡੇ?
ਬੇਸਬਾਲ ਮਾਰਿਆ ਸਰ।
ਠੀਕ ਹੈ। ਸੁਖਵਿੰਦਰ ਸਿੰਘ ਨੇ?
ਹਾਂਜੀ।
ਠੀਕ ਹੈ ਜੀ।
ਮੌਕੇ ਤੇ ਬੇਹੋਸ਼ ਹੋ ਗਏ ਸੀ?
ਸਰ, ਬੇਹੋਸ਼ ਹੋ ਗਿਆ ਸੀਗਾ ਜੀ।
ਫਿਰ ਤੁਹਾਨੂੰ ਇਲਾਜ ਲਈ ਕਿੱਥੇ ਲੈ ਕੇ ਗਏ ਪਹਿਲਾਂ?
ਇਲਾਜ ਲਈ ਮੈਂ ਸਿਵਲ ਹਸਪੀਟਲ ਹੀ ਆਇਆ ਜੀ।
ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਮੇਰੀ ਰਾਤ ਨੂੰ ਜਿੱਦਾਂ ਸਵੈਲਿੰਗ ਵਗੈਰਾ ਉਤਰੀ ਆ, ਇੰਜੈਕਸ਼ਨ ਦੇ ਉਤਰੇ ਤੇ ਮੇਰਾ ਸਿਰ ਬਹੁਤ ਘੁੰਮਦਾ ਪਿਆ, ਹਜੇ ਵੀ ਬਹੁਤ ਘੁੰਮ ਰਿਹਾ। ਫਿਰ ਮੈਂ ਇਹਨਾਂ ਨੂੰ ਰੈਕਮੈਂਡ ਕਿਹਾ ਕਿ ਹਾਂ ਵੀ ਮੇਰਾ ਸਿਰ ਦੁਖਦਾ। ਫਿਰ ਇਹਨਾਂ ਨੇ ਮੈਨੂੰ ਰੈਕਮੈਂਡ ਕੀਤਾ ਕਿ ਤੁਸੀਂ ਸੀਟੀ ਸਕੈਨ ਕਰਾ ਲਓ। ਫਿਰ ਰਾਤੀ ਅਸੀਂ ਸਤਿਅਮ ਤੇ ਜਾ ਕੇ ਸੀਟੀ ਸਕੈਨ ਕਰਾਈ ਹੈ।
ਤੇ ਹੁਣ ਜਿਹੜਾ ਹਾਦਸਾ ਹੋਇਆ ਕਦੋਂ, ਕੱਲ ਹੋਇਆ ਤੁਹਾਡਾ?
ਸਰ, ਕੱਲ ਹੋਇਆ ਜੀ।
ਕਿੰਨੇ ਕੁ ਵਜੇ?
ਸਰ, 9 ਵਜੇ ਨਾ।
ਸਵੇਰੇ?
ਸਵੇਰੇ।
ਸੱਤੇ ਵਾਲੇ ਕੀ ਕਹਿੰਦੇ ਨੇ?
ਸਰ, ਸਤਿਅਮ ਵਾਲੇ ਇਹ ਕਹਿ ਰਹੇ ਆ ਕਿ ਹਾਂ ਵੀ ਅੰਦਰ ਸਵੈਲਿੰਗ ਹੈਗੀ ਆ, ਠੀਕ ਹੈ ਜੀ, ਅਗਰ ਸਵੈਲਿੰਗ ਨਾ ਹਟੀ ਤੇ ਕੁਝ ਵੀ ਹੋ ਸਕਦਾ ਵਾ।
ਕੀ ਮੰਗ ਕੀ ਹੈ ਤੁਹਾਡੀ ਪੁਲਿਸ ਪ੍ਰਸ਼ਾਸਨ ਤੋਂ, ਉੱਚ ਅਧਿਕਾਰੀ ਤੋਂ?
ਸਰ, ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਹਾਂ ਵੀ ਨਿਆਂ ਕੀਤਾ ਜਾਵੇ, ਜਿਹਦੀ ਗਲਤੀ ਹੈਗੀ ਆ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਨਿਆਂ ਪੂਰਵਕ ਦਿੱਤਾ ਜਾਵੇ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੀਨੂ ਗੁਪਤਾ ਜੀ।
ਠੀਕ ਹੈ। ਅੱਜ ਤੁਹਾਡੇ ਬੇਟੇ ਤੇ ਹਮਲਾ ਹੋਇਆ ਵਾ, ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਕਿ ਮੇਰੇ ਬੱਚੇ ਨੂੰ ਪ੍ਰੋਟੈਕਸ਼ਨ ਮਿਲੇ। ਕੱਲ੍ਹ ਨੂੰ ਇਹ ਨਾ ਹੋਵੇ ਵੀ ਜਦੋਂ ਵੀ ਦੇਖਣ ਉਦੋਂ ਮਾਰ ਦੇਣ। ਆਪਾਂ ਨਹੀਂ ਇੱਦਾਂ ਦੇ ਕੰਮ ਕਰਦੇ ਅਸੀਂ ਕਦੇ ਵੀ। ਅਸੀਂ ਸ਼ਰੀਫ ਬੰਦੇ ਆ, ਸਾਡੇ ਬੱਚੇ ਅਸੀਂ ਮਸੀਂ ਸੁੱਖਾ ਸੁੱਖ ਸੁੱਖ ਕੇ ਲਿੱਤੇ ਆ। ਇਹਨਾਂ ਦਾ ਕੰਮ ਹਰ ਟਾਈਮ ਲੜਦੇ ਰਹਿੰਦੇ ਆ।
ਭੈਣ ਜੀ, ਕਾਰਨ ਕੀ ਹੈ ਤੁਹਾਡੇ ਬੱਚੇ ਨਾਲ ਜਿਹੜੀ ਖਾਰ ਖਾ ਰਹੇ ਗੁਆਂਢੀ?
ਹਾਂਜੀ।
ਤੁਹਾਡੇ ਬੱਚੇ ਨਾਲ ਜਿਹੜੀ ਖਾਰ ਖਾਂਦੇ ਨੇ ਗੁਆਂਢੀ?
ਗੁਆਂਢੀ ਬਸ ਇਸੇ ਕਰਕੇ ਖਾਰ ਖਾਂਦੇ ਕਿ ਸਾਡਾ ਵੀ ਕੰਮ ਸੇਮ ਆ ਉਹਨਾਂ ਦੇ ਨਾਲ। ਅਸੀਂ ਜੇ ਉਹਨਾਂ ਨੂੰ ਨਹੀਂ ਕੁਝ ਕਹਿੰਦੇ, ਹਮੇਸ਼ਾ ਉਹ ਸਾਨੂੰ ਇੱਦਾਂ ਹੀ ਕਰਦੇ ਆ।
ਜਿਹੜੇ ਗੁਆਂਢੀ ਨੇ ਤੁਹਾਡੇ ਬੇਟੇ ਤੇ ਹਮਲਾ ਕੀਤਾ, ਉਹਦਾ ਕੋਈ ਰਿਕਾਰਡ ਹੈ ਪੁਰਾਣਾ ਕ੍ਰਿਮੀਨਲ?
ਨਹੀਂ।
ਠੀਕ ਹੈ ਜੀ।
ਇੱਦਾਂ ਕੁਝ ਨਹੀਂ ਹੈਗਾ ਸਾਡੇ ਕੋਲ।
ਤੁਹਾਨੂੰ ਨਹੀਂ ਪਤਾ। ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੀ ਕਹਿੰਦੇ ਹਾਂ, ਅਸੀਂ ਨਿਆਂ ਹੀ ਚਾਹੁੰਦੇ ਬਸ। ਅਸੀਂ ਇਹ ਕਹਿੰਦੇ ਹਾਂ, ਕੱਲ੍ਹ ਨੂੰ ਬੱਚੇ ਨੇ ਸਦਾ ਕੰਮ ਕਰਨਾ ਉੱਥੇ, ਇਹ ਨਹੀਂ ਹੋਣਾ ਚਾਹੀਦਾ ਕਿ ਹਰ ਟਾਈਮ ਲੜਾਈ ਕਰਨ ਵੀ ਕਦੇ ਕੁਛ ਮਾਰਨ ਆ ਜਾਣ, ਕਦੇ ਕੁਛ ਮਾਰਨ। ਚਲੋ ਠੀਕ ਹੈ, ਜੇ ਗਲਤੀ ਬੱਚੇ ਕੋਲ ਵੀ ਹੁੰਦੀ ਆ ਤਾਂ ਉਹਨੂੰ ਮੂੰਹ ਦੇ ਨਾਲ ਸੁਲਝਾਉਣ, ਇਹ ਨਹੀਂ ਕਿ ਕਦੋਂ ਚੁੱਕ ਕੇ ਕੁਛ ਮਾਰ ਦੇਣ। ਗੱਲ ਦੇ ਨਾਲ, ਮੂੰਹ ਦੇ ਨਾਲ ਤਾਂ ਬਹੁਤ ਕੁਛ ਹੋ ਜਾਂਦਾ ਵਾ, ਮਾਰ ਕੇ ਥੋੜ੍ਹਾ ਨਾ ਕੁਛ ਹੁੰਦਾ ਹੈ।
ਹੁਣ ਤੁਹਾਡਾ ਬੱਚਾ ਖਤਰੇ ਤੋਂ ਬਾਹਰ ਆ?
ਨਹੀਂ, ਹਜੇ ਖਤਰੇ 'ਚ ਆ ਜੀ। ਹਜੇ ਤਾਂ ਡਾਕਟਰ ਨੇ ਸੱਤਿਅਮ ਦੇ ਅਸੀਂ ਕੱਲ੍ਹ ਸਕੈਨਿੰਗ ਕਰਾ ਕੇ ਆਏ, ਉਹਨਾਂ ਨੇ ਕਿਹਾ ਕਿ ਇਹਦਾ ਬ੍ਰੇਨ ਦੇ ਵਿੱਚ ਸਵੈਲਿੰਗ ਇੰਨੀ ਆ ਕਿ ਤੁਸੀਂ ਇਹਨੂੰ ਦੁਬਾਰਾ ਲੈ ਕੇ ਆਓ ਸਾਡੇ ਕੋਲ। ਫਿਰ ਅਸੀਂ ਉੱਥੋਂ ਛੁੱਟੀ ਲੈ ਕੇ ਆ ਗਏ ਆ ਵੈਸੇ ਇੱਕ ਵਾਰੀ।
ਠੀਕ ਹੈ।
ਫਿਰ ਅਸੀਂ ਸਰਕਾਰੀ ਹਸਪੀਟਲ ਹੀ ਲੈ ਕੇ ਆਏ।
ਠੀਕ।
ਸ਼ਿਵ ਕੁਮਾਰ ਜੀ।
ਸਰ, ਅੱਜ ਤੁਸੀਂ ਆਪਣੇ ਬੇਟੇ ਦਾ ਇਲਾਜ ਕਰਾਉਣ ਆਏ ਹੋ, ਕੀ ਗੱਲ ਹੋਈ ਹੈ?
ਲੜਾਈ ਹੋਈ ਗੁਆਂਢੀ ਨਾਲ ਜੀ।
ਅੱਛਾ ਜੀ।
ਤੇ ਉਹਨੇ ਸੱਟਾਂ ਮਾਰੀਆਂ ਸਿਰ 'ਚ।
ਠੀਕ ਹੈ ਜੀ।
ਬੇਸਬਾਲ ਮਾਰਿਆ।
ਕੋਈ ਰੰਜਿਸ਼ ਹੈ ਤੁਹਾਡੀ ਬੇਟੇ ਦੇ ਨਾਲ?
ਪੁਰਾਣੀ ਰੰਜਿਸ਼ ਸੀ, ਇੱਕ ਦੂਜੇ ਨਾਲ ਖਿਆਲ ਖਾਂਦੇ ਜੀ ਬਸ।
ਠੀਕ ਹੈ ਜੀ। ਕਾਰਨ ਕੀ ਹੈ? ਕਾਹਦੀ ਰੰਜਿਸ਼ ਹੈ?
ਉਹਦੀ ਦੁਕਾਨ ਬਿਜਲੀ ਦੀ, ਸਾਡੀ ਦੁਕਾਨ ਬਿਜਲੀ ਬਸ।
ਸੇਮ ਚੀਜ਼ ਦੀ ਦੁਕਾਨ ਤੁਹਾਡੀ ਇਹ ਕਦੋਂ ਤੋਂ ਚੱਲਦੀ ਆ ਰਹੀ ਤੁਹਾਡੀ ਰੰਜਿਸ਼?
Same ਚੀਜ਼। ਦੁਕਾਨ ਤਾਂ ਹੈਗੀ ਵੈਸੇ 34-35 ਸਾਲ ਦੀ।
ਠੀਕ ਹੈ ਜੀ।
ਤੇ ਰੰਜਿਸ਼ ਤਾਂ ਹੁੰਦੀ ਹੈ, ਤੁਹਾਨੂੰ ਪਤਾ ਆਂਢ ਗੁਆਂਢ ਦੇ।
ਉਦੋਂ ਤੁਹਾਡੀ ਬੋਲਚਾਲ ਹੈ ਉਹਨਾਂ ਨਾਲ?
ਨਹੀਂ ਜੀ।
ਠੀਕ ਹੈ ਜੀ। ਤੇ ਹਾਂ, ਹੋਇਆ ਕੀ ਸੀ ਜਿਹੜਾ ਹਮਲਾ ਹੋਇਆ ਤੇ ਕੱਲ ਬੱਚੇ ਤੇ? ਜਿਹੜਾ ਬੱਚੇ ਤੁਹਾਡੇ ਤੇ ਕੱਲ ਹਮਲਾ ਹੋਇਆ ਵਾ, ਹੋਇਆ ਕੀ ਸੀ ਹਾਦਸਾ?
ਹਾਂਜੀ। ਕੂਲਰਾਂ ਤੋਂ ਇਹ ਇੱਕ ਦੂਜੇ ਨਾਲ ਕੂਲਰ ਠਹਿ ਗਿਆ। ਬਸ ਉਹਨੇ ਹੁਣ ਤੱਕ ਕਰਤਾ, ਇਹਨੇ ਹੁਣ ਤੱਕ ਕਰਤਾ ਕੂਲਰ ਨੂੰ, ਬਸ ਤੋਂ ਸ਼ੁਰੂ ਹੋ ਗਿਆ।
ਯਾਨੀ ਕੂਲਰ ਦਾ ਬਹਾਨਾ ਬਣਿਆ।
ਹਾਂਜੀ।
ਹੁਣ ਤੁਹਾਡੀ ਕੀ ਮੰਗ ਆ?
ਬਸ ਸਾਨੂੰ ਨਿਆਂ ਦਿੱਤਾ ਜਾਵੇ, ਹੋਰ ਕੀ।
ਠੀਕ ਹੈ ਜੀ। ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਏਸੇ ਬਲਦੇਵ ਸਿੰਘ ਜੀ।
ਹਾਂਜੀ ਬਲਦੇਵ ਸਿੰਘ ਜੀ, ਤੁਹਾਡੇ ਕੋਲ ਮਾਮਲਾ ਆਇਆ ਵਾ ਰੋਬਿਨਸਨ ਗੁਪਤਾ ਤੇ ਸੁਖਵਿੰਦਰ ਸਿੰਘ ਦੀ ਲੜਾਈ ਦਾ।
ਹਾਂਜੀ ਹਾਂਜੀ, ਆਇਆ।
ਇਹਦੇ ਵਿੱਚ ਕੀ ਤੁਹਾਡਾ ਸਿੱਟਾ ਨਿਕਲਿਆ ਵਾ?
ਤੇ ਇਹਨਾਂ ਦਾ ਵੀ ਦੇਖੋ ਜੀ ਜਾਂਚ ਚੱਲ ਰਹੀ ਹੈ।
ਠੀਕ ਹੈ ਜੀ।
ਜੋ ਵੀ ਜਿਹਦੇ ਖਿਲਾਫ ਬਣਦੀ ਉਹ ਕਾਰਵਾਈ ਜ਼ਿਆਦਾ ਅਧਿਕਾਰੀ ਕਰੇ।
ਦੋਵੇਂ ਪਾਰਟੀਆਂ ਦੇ ਬਿਆਨ ਹੋ ਗਏ ਆ ਸਰ?
ਹੋ ਗਏ, ਹੋ ਗਏ।
ਠੀਕ ਹੈ ਜੀ।
ਸ਼ਾਰਟ ਬਿਆਨ ਲੈ ਲਏ ਆ।
ਠੀਕ ਹੈ ਜੀ।
ਤੇ ਜੋ ਵੀ ਬਣਦੀ ਕਾਰਵਾਈ ਕਰਦੇ।
ਕਦ ਤੱਕ ਕਾਰਵਾਈ ਅਮਲ ਚ ਲਿਆਂਦੀ ਜਾਏਗੀ?
ਹਾਂਜੀ।
ਕਦ ਤੱਕ ਕਾਰਵਾਈ ਅਮਲ ਚ ਆ ਜਾਏਗੀ?
ਬਸ ਇਹ ਕੱਲ੍ਹ ਤੱਕ ਆ ਜੂ।
ਠੀਕ ਹੈ ਜੀ।